ਗਾਜਰ ਹੋ ਗਿਆ, ਖੀਰਾ ਹੋ ਗਿਆ ਤੇ ਟਮਾਟਰ ਹੋ ਗਿਆ, ਤੇ ਨਾਲ ਮੈਂ ਲਏ ਨੇ ਇਹਦੇ ਤਿੰਨ ਉਬਲੇ ਹੋਏ ਮੈਂ ਆਂਡੇ ਲਏ ਨੇ ਜੀ। ਦਾਲ ਬਣਾਈ ਆ ਤੇ 20 ਗ੍ਰਾਮ ਚੌਲ ਹੋ ਗਏ ਤੇ ਤਿੰਨ ਆਪਣੇ ਉਬਲੇ ਹੋਏ ਆਂਡੇ ਹੋ ਗਿਆ ਜੀ, ਖੀਰਾ ਹੋ ਗਿਆ। ਆਪਾਂ ਇਹਦੇ ਵਿੱਚ ਸਾਰੇ ਇੱਦਾਂ ਲਗਾ ਦਾਂਗੇ ਆਪਾਂ। ਇਹ ਆਪਣੀ ਯਾਨੀ ਕਿ ਆਪਣੀ ਸੈਂਡ ਗ੍ਰਾਮ ਚੌਲ ਆ ਜੀ, ਇਹ 30 ਗ੍ਰਾਮ ਚੌਲ ਤੇ ਨਾਲ ਤਿੰਨ ਉਬਲੇ ਹੋਏ ਆਟਾ ਤੇ ਨਾਲ ਆਪਾਂ ਲਿਆ ਵਾ ਦੋ ਛੋਟੇ ਛੋਟੇ ਪੀਸ ਆਪਾਂ ਨਿੰਬੂ ਦੇ ਲਏ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਇਹ ਆਪਣਾ। ਸੋ ਅੱਜ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ 17ਵਾਂ ਦਿਨ ਜੀ, ਤੇ ਸਵੇਰ ਦੇ 6:30 ਹੋ ਚੁੱਕੇ ਆ ਤੇ ਆਪਾਂ ਚੱਲੇ ਹੁਣ ਗਰਾਊਂਡ ਦੇ ਵਿੱਚ। ਸਵੇਰੇ ਹਰ ਰੋਜ਼ ਦੀ ਤਰ੍ਹਾਂ ਆਪਾਂ ਸਵੇਰੇ ਉੱਠ ਕੇ ਨਾ ਗਰਮ ਪਾਣੀ ਦਾ ਇੱਕ ਗਲਾਸ ਪੀਤਾ, ਫਿਰ ਹੁਣ ਆਪਾਂ ਬਲੈਕ ਕੌਫੀ ਪੀ ਕੇ ਤੇ ਆਪਾਂ ਜਾਵਾਂਗੇ ਹੁਣ ਗਰਾਊਂਡ ਦੇ ਵਿੱਚ। ਠੰਡ ਬਹੁਤ ਜ਼ਿਆਦਾ ਬਾਹਰ। ਤੇ ਸੋ ਅੱਜ ਦਾ ਜਿਹੜਾ ਆਪਣਾ WORKOUT ਹੋਊਗਾ ਨਾ, ਅੱਜ ਦਾ ਆਪਣਾ WORKOUT ਆਪਾਂ ਕਰਾਂਗੇ 25-30 ਮਿੰਟ ਆਪਾਂ ਰਨਿੰਗ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਥੋੜ੍ਹੀ ਜਿਹੀਆਂ ਐਕਸਰਸਾਈਜ਼ਾਂ ਕਰਾਂਗੇ ਨਾ, ਜਾਂ ਸ਼ੋਲਡਰ ਦੀਆਂ ਕਰਾਂਗੇ। ਜੇ ਸ਼ੋਲਡਰ ਦੀਆਂ ਨਹੀਂ ਹੋਈਆਂ ਤਾਂ ਫਿਰ ਆਪਾਂ ਇਕੱਲੀ ਰਨਿੰਗ ਹੀ ਕਰਾਂਗੇ। ਬਾਕੀ ਇਹ ਵੀ ਗਰਾਊਂਡ ਦੇ ਵਿੱਚ ਜਾ ਕੇ ਦੇਖਦੇ ਹਾਂ ਮੌਕੇ 'ਤੇ ਵੀ ਜੋ ਵੀ ਕਈ ਵਾਰੀ ਮੂਡ ਚੇਂਜ ਹੋ ਜਾਂਦਾ ਨਾ, ਕਈ ਵਾਰੀ ਦਿਮਾਗ ਦੇ ਵਿੱਚ ਕੋਈ ਹੋਰ ਮਤਲਬ WORKOUT ਦਾ ਪਲਾਨ ਆ ਜਾਂਦਾ, ਉਹ WORKOUT ਕਰਾਂਗੇ। ਤੇ ਫਿਰ ਦੇਖਦੇ ਹਾਂ ਜੇ ਫਿਰ WORKOUT ਕਿਹੜਾ ਕਰਨਾ। ਰਨਿੰਗ ਤਾਂ ਆਪਾਂ ਕਰਾਂਗੇ ਹੀ ਕਰਾਂਗੇ, 20-25 ਮਿੰਟ ਜਿਹੜੀ ਆਪਾਂ ਰਨਿੰਗ ਕਰਨੀ ਕਰਨੀ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਆਵਾਂਗੇ ਘਰ, ਫਿਰ ਕਰਾਂਗੇ ਬ੍ਰੇਕਫਾਸਟ ਨਾ। ਜਿਹੜਾ ਆਪਣਾ ਅੱਜ ਦਾ ਮਤਲਬ ਪੂਰੇ ਦਿਨ ਦੀ ਆਪਣੀ ਮੀਲ ਹੋਏਗੀ, ਉਹ ਆਪਣੀ ਜਿਹੜੀ ਮੀਲ ਇਸ ਤਰ੍ਹਾਂ ਹੋਏਗੀ, ਆਪਾਂ ਤਿੰਨ ਤਿੰਨ ਮੀਲਾਂ ਲਵਾਂਗੇ ਆਪਾਂ, ਜਿਵੇਂ ਬ੍ਰੇਕਫਾਸਟ, ਲੰਚ, ਡਿਨਰ। ਜਿਵੇਂ ਤੁਸੀਂ ਮੇਰੇ ਕੱਲ੍ਹ ਦੇ ਬਲੌਗ ਦੇ ਵਿੱਚ ਦੇਖਿਆ ਸੀ ਨਾ, ਬ੍ਰੇਕਫਾਸਟ, ਲੰਚ, ਡਿਨਰ ਸੀਗਾ, ਤੇ ਅੱਜ ਵੀ ਆਪਾਂ ਬ੍ਰੇਕਫਾਸਟ, ਲੰਚ, ਡਿਨਰ ਹੀ ਕਰਾਂਗੇ ਆਪਾਂ, ਹਨਾ। ਇਹ ਉਹਨਾਂ ਵਾਸਤੇ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਵੀ ਅਸੀਂ ਜ਼ਿਆਦਾ ਮੀਲਾਂ ਨਹੀਂ ਲੈ ਸਕਦੇ, ਅਸੀਂ ਦੋ ਤਿੰਨ ਮੀਲਾਂ ਹੀ ਲੈ ਸਕਦੇ ਹਾਂ, ਇਹ ਉਹਨਾਂ ਵਾਸਤੇ ਆ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ। ਅੱਜ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਕਿਹੜੀ ਕਿਹੜੀ ਚੀਜ਼ ਆ ਜਿਹੜੀ ਤੁਸੀਂ ਉਹ ਲੈ ਸਕਦੇ ਹੋ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਪਹਿਲਾਂ ਮੈਂ ਗਰਾਊਂਡ ਦੇ ਵਿੱਚ ਜਾ ਕੇ ਨਾ ਮੈਂ ਕ੍ਰੋਸਫਿਟ ਦੇ ਉੱਤੇ ਮੈਂ ਅੱਜ ਕੱਲ੍ਹ ਹੀ ਇਹਦੇ 'ਤੇ ਨਾ ਮੈਂ ਰਨਿੰਗ ਹੀ ਲਾਈ ਇਹਦੇ 'ਤੇ। ਮੈਂ ਇਹਦੇ 'ਤੇ ਘੱਟੋ ਘੱਟ ਮੇਰੇ ਖਿਆਲ 'ਚ 1 ਘੰਟੇ ਤੋਂ ਵੱਧ ਮੈਂ ਇਹਦੇ 'ਤੇ ਰਨਿੰਗ ਲਾਈ, ਕਿਉਂਕਿ ਬਾਹਰ ਠੰਡ ਵੀ ਬਹੁਤ ਜ਼ਿਆਦਾ ਸੀ ਅਤੇ ਮੈਂ ਜਿੰਮ ਅੱਜ ਲਾਉਣਾ ਨਹੀਂ ਚਾਹੁੰਦਾ। ਮੈਂ ਸੋਚਿਆ ਵੀ ਸ਼ਾਮ ਨੂੰ ਵੀ WORKOUT ਕਰੂੰਗਾ। ਤੁਸੀਂ ਦੇਖ ਸਕਦੇ ਹੋ ਮੈਂ ਹੈ ਨਾ 64 ਮਿੰਟ ਤੱਕ, ਯਾਨੀ ਕਿ 65 ਮਿੰਟ ਤੱਕ ਇਹ ਕੀਤੀ, 1 ਘੰਟਾ 5 ਮਿੰਟ ਇਹ ਰਨਿੰਗ ਕੀਤੀ। ਸੋ ਹਾਂਜੀ ਦੋਸਤੋ, ਆਪਾਂ ਹੁਣ ਲੱਗਿਆ ਬ੍ਰੇਕਫਾਸਟ ਕਰਨ। ਸਵੇਰੇ ਤੁਸੀਂ ਦੇਖ ਹੀ ਲਿਆ ਵੀ ਆਪਾਂ ਜੋ ਸਵੇਰੇ ਆਪਾਂ WORKOUT ਕੀਤਾ ਸੀਗਾ ਨਾ, ਤੇ ਆਪਣਾ ਬਹੁਤ ਵਧੀਆ ਆਪਣਾ WORKOUT ਹੋ ਗਿਆ। ਆਪਾਂ 1 ਘੰਟਾ ਰਨਿੰਗ ਕੀਤੀ ਆਪਾਂ ਨਾ, 1 ਘੰਟੇ ਤੋਂ ਵੱਧ ਹੀ ਆਪਾਂ ਰਨਿੰਗ ਕੀਤੀ, ਜਿਹਦੇ ਵਿੱਚ 800-900 ਕੈਲਰੀਆਂ ਆਪਣੀਆਂ ਬਰਨ ਹੋ ਗਈਆਂ ਸੀਗੀਆਂ। ਤੇ ਹੁਣ ਆਪਾਂ ਲੱਗਿਆ ਬ੍ਰੇਕਫਾਸਟ ਕਰਨ, ਜਿਹੜੀ ਆਪਣੀ ਫਸਟ ਮੀਲ ਆ। ਸੋ ਬ੍ਰੇਕਫਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਲਿਆ ਵਾ ਇੱਕ ਪਲੇਟ ਆ ਜਿਹੜੀ ਮੈਂ ਸਲਾਦ ਦੀ ਲਈ ਆ ਜੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਚਾਰ ਚੀਜ਼ਾਂ ਐਡ ਕੀਤੀਆਂ ਨੇ ਨਾ, ਗਾਜਰ ਹੋ ਗਿਆ, ਖੀਰਾ ਹੋ ਗਿਆ ਤੇ ਟਮਾਟਰ ਹੋ ਗਿਆ, ਤੇ ਨਾਲ ਮੈਂ ਲਏ ਨੇ ਇਹਦੇ ਤਿੰਨ ਉਬਲੇ ਹੋਏ ਮੈਂ ਆਂਡੇ ਲਏ ਨੇ ਜੀ, ਤੇ ਨਾਲ ਦੋ ਸਲਾਈਸ ਆ ਜਿਹੜੇ ਇਹ ਮੈਂ ਬਰਾਊਨ ਬ੍ਰੈਡ ਦੇ ਲਏ ਆ। ਤੁਸੀਂ ਮਲਟੀਗ੍ਰੇਨ ਬ੍ਰੈਡ ਵੀ ਲੈ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਲੈਣਾ ਕਿਵੇਂ ਆ? ਆਪਾਂ ਕੀ ਹੈ ਜੀ, ਆਪਾਂ ਇਹਨਾਂ ਇਹਦੀ ਸੈਂਡਵਿਚ ਜੀ ਬਣਾ ਲੈਣੀ ਆਪਾਂ ਇਹਦੀ। ਜਿਵੇਂ ਮੰਨ ਕੇ ਚਲੋ ਆ ਇੱਦਾਂ ਆਪਾਂ ਅੰਡੇ ਲਗਾ ਦੇਣੇ ਆ, ਇੱਦਾਂ ਆਪਾਂ ਆਂਡੇ ਰੱਖ ਦਾਂਗੇ ਤੇ ਇਹਦੇ ਵਿੱਚ ਆਪਾਂ ਸਲਾਦ ਲਗਾ ਲਾਂਗੇ ਨਾ, ਟਮਾਟਰ ਹੋ ਗਿਆ, ਖੀਰਾ ਹੋ ਗਿਆ, ਆਪਾਂ ਇਹਦੇ ਵਿੱਚ ਸਾਰੇ ਇੱਦਾਂ ਲਗਾ ਦਾਂਗੇ ਆਪਾਂ। ਇਹ ਆਪਣੀ ਯਾਨੀ ਕਿ ਆਪਣੀ ਸੈਂਡਵਿਚ ਜੀ ਬਣ ਜੂਗੀ, ਠੀਕ ਆ ਜੀ। ਇਹ ਬਚ ਜੇਗੀ ਸੈਂਡਵਿਚ ਜੀ ਤੇ ਜਿਹੜਾ ਸਲਾਦ ਤੇ ਆਂਡੇ ਬਚਣਗੇ ਆਹ ਆਪਾਂ ਇੱਦਾਂ ਖਾ ਲਾਂਗੇ। ਤੇ ਨਾਲ ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਗਲਾਸ ਲਈ ਆ ਬਲੈਕ ਕੌਫੀ ਹੈ ਜੀ ਆਪਣੀ, ਹੈ ਨਾ। ਸੋ ਇਹ ਆਪਣਾ ਅੱਜ ਦਾ ਸਵੇਰ ਦਾ ਬ੍ਰੇਕਫਾਸਟ ਆਪਣਾ, ਹੈ ਨਾ। ਇਹ ਸੈਂਡਵਿਚ ਹੋ ਗਈ, ਸਲਾਦ ਹੋ ਗਿਆ, ਆਂਡੇ ਹੋ ਗਏ ਤੇ ਨਾਲ ਆਪਣਾ ਇੱਕ ਆਪਣਾ ਗਲਾਸ ਹੋ ਗਿਆ ਇਹ ਆਪਣਾ ਬਲੈਕ ਕੌਫੀ ਦਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਬ੍ਰੇਕਫਾਸਟ ਦੇ ਵਿੱਚ। ਅਗਰ ਤੁਸੀਂ ਆਂਡੇ ਨਹੀਂ ਖਾਂਦੇ ਹੈਗੇ ਤਾਂ ਤੁਸੀਂ ਆਂਡੇ ਦੀ ਥਾਂ ਤੇ ਬੇਸਨ ਚਿੱਲਾ ਜਿਹੜਾ ਤੁਸੀਂ ਉਹ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ। ਸੋ ਹੁਣ ਆਪਣੀ ਜਿਹੜੀ ਅਗਲੀ ਮੀਲ ਹੋਊਗੀ, ਆਪਾਂ ਹੁਣ ਸਿੱਧਾ ਲੰਚ ਕਰਾਂਗੇ। ਲੰਚ ਕਰਾਂਗੇ ਆਪਾਂ ਠੀਕ 1:30 ਵਜੇ ਦੇ ਕਰੀਬ। ਸੋ ਬਲੌਗ ਦੇ ਨਾਲ ਬਣੇ ਰਹੋ, ਅਗਲੀ ਜੋ ਵੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਾਂਗਾ ਜੀ। ਸੋ ਹਾਂਜੀ ਦੋਸਤੋ, ਆਪਾਂ ਹੁਣ ਲੱਗੇ ਕਰਨ ਲੰਚ ਤੇ ਅੱਜ ਮੈਂ ਲੰਚ ਦੇ ਵਿੱਚ ਲਿਆ ਜੀ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਚਾਰ ਚੀਜ਼ਾਂ ਐਡ ਕੀਤੀਆਂ ਨੇ। ਇੱਕ ਤਾਂ ਮੈਂ ਨਿੰਬੂ ਐਡ ਕੀਤਾ ਵਾ, ਹਰੀ ਮਿਰਚ ਮੈਂ ਐਡ ਕੀਤੀ ਆ ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਹਾਫ ਖੀਰਾ ਐਡ ਕੀਤਾ ਵਾ, ਹਾਫ ਗਾਜਰ ਐਡ ਕੀਤੀ ਆ ਤੇ ਇੱਕ ਮੈਂ ਛੋਟਾ ਜਿਹਾ ਟਮਾਟਰ ਆ ਜਿਹੜਾ ਉਹ ਐਡ ਕੀਤਾ ਜੀ। ਨਾਲ ਤੁਸੀਂ ਦੇਖ ਸਕਦੇ ਹੋ ਸਲਾਦ ਦੇ ਮੈਂ ਲਿਆ ਵਾ, ਨਾਲ ਇਹ ਹੈਗੇ ਨੇ 30 ਗ੍ਰਾਮ ਚੌਲ ਆ ਜੀ, ਇਹ 30 ਗ੍ਰਾਮ ਚੌਲ ਤੇ ਨਾਲ ਤਿੰਨ ਉਬਲੇ ਹੋਏ ਆਂਡੇ ਲਏ ਆ ਜੀ। ਜਿਹੜੇ ਆਂਡੇ ਆ ਇਹਦਾ ਮੈਂ ਯੈਲੋ ਪਾਰਟ ਮੈਂ ਕੱਢਤਾ ਤੇ ਨਾਲ ਇੱਕ ਕੌਲੀ ਜਿਹੜੀ ਤੁਸੀਂ ਦੇਖ ਸਕਦੇ ਹੋ ਮੈਂ ਇਹ ਦਾਲ ਦੀ ਲਈ ਆ ਜੀ, ਹਨਾ। ਦਾਲ ਹੋ ਗਈ ਆਪਣੀ, 30 ਗ੍ਰਾਮ ਚੌਲ ਹੋ ਗਏ, ਤਿੰਨ ਉਬਲੇ ਹੋਏ ਆਂਡੇ ਹੋ ਗਏ, ਇਹਦਾ ਯੈਲੋ ਪਾਰਟ ਆਪਾਂ ਕੱਢਤਾ ਤੇ ਨਾਲ ਇੱਕ ਪਲੇਟ ਆਪਣੀ ਸਲਾਦ ਦੀ ਹੋ ਗਈ। ਤੇ ਜਿਹੜਾ ਨਿੰਬੂ ਆਪਾਂ ਲਿਆ ਵਾ, ਆਪਾਂ ਇਹਦੇ ਵਿੱਚ ਸਬਜ਼ੀ ਦੇ ਉੱਤੇ ਆਪਾਂ ਇਹਨੂੰ ਨਿਚੋੜ ਦਾਂਗੇ ਨਿੰਬੂ ਨੂੰ, ਠੀਕ ਆ ਜੀ। ਇਹ ਹੋ ਗਿਆ। ਨਿੰਬੂ ਵੀ ਯੂਜ਼ ਕਰਿਆ ਕਰੋ ਤੁਸੀਂ, ਨਿੰਬੂ ਦੇ ਬਹੁਤ ਜ਼ਿਆਦਾ ਬੈਨੀਫਿਟ ਆ। ਨਿੰਬੂ ਸਾਡਾ ਜਿਹੜਾ ਪੇਟ ਦੇ ਵਿੱਚ ਬਿਮਾਰੀਆਂ ਲੱਗੀਆਂ ਹੁੰਦੀਆਂ ਨੇ ਜਾਂ ਹੋਰ ਨਾ, ਇੱਕ ਤਾਂ ਉਹਨੂੰ ਠੀਕ ਰੱਖਦਾ, ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ ਵਾ, ਇੱਕ ਤਾਂ ਸਾਡਾ weight ਘਟਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਲਪ ਕਰਦਾ ਵਾ। ਸੋ ਨਿੰਬੂ ਨੂੰ ਜ਼ਰੂਰ ਵਰਤਿਆ ਕਰੋ। ਸੋ ਇਹ ਆਪਣਾ ਲੰਚ ਹੋਏਗਾ ਜੀ। ਤੁਸੀਂ ਅਗਰ ਨੌਨ ਵੈਜ ਨਹੀਂ ਖਾਂਦੇ ਤਾਂ ਤੁਸੀਂ ਆਂਡੇ ਦੀ ਥਾਂ ਤੇ ਤੁਸੀਂ ਪਨੀਰ ਲੈ ਸਕਦੇ ਹੋ ਨਾ, 100 ਗ੍ਰਾਮ ਪਨੀਰ ਲੈ ਸਕਦੇ ਹੋ ਤੁਸੀਂ, ਬਾਕੀ ਸੇਮ ਚੀਜ਼ ਰਹੇਗੀ ਜੀ। ਸੋ ਤੁਸੀਂ ਇਹ diet ਨੂੰ ਫੋਲੋ ਕਰ ਲਓ, ਇਹਦੇ ਨਾਲ ਤੁਹਾਡਾ ਬਹੁਤ ਜਲਦੀ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। ਸੋ ਹੁਣ ਆਪਾਂ ਕਰਾਂਗੇ ਸਿੱਧਾ, ਹੁਣ ਆਪਾਂ ਕਰਾਂਗੇ ਡਿਨਰ, ਹਨਾ। ਤੇ ਜੇ ਆਪਾਂ ਨੂੰ ਵਿੱਚ ਮੀਲ ਲੈਣੀ ਪਈ ਨਾ ਤਾਂ ਆਪਾਂ ਵਿੱਚ ਮੀਲ ਲਵਾਂਗੇ, ਇਹ 5:30 6 ਵਜੇ ਮੀਲ ਲਵਾਂਗੇ। ਤੇ ਉਹਦੇ ਵਿੱਚ ਕੀ ਹੈ ਕਿ ਤੁਸੀਂ ਨਾ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਜਾਂ ਫਿਰ ਤੁਸੀਂ ਬਲੈਕ ਕੌਫੀ ਵੀ ਤੁਸੀਂ ਆ ਜਿਹੜੀ ਉਹ ਪੀ ਸਕਦੇ ਹੋ ਜੀ ਤੁਸੀਂ। ਸੋ ਇਹ ਆਪਣਾ ਲੰਚ ਆ ਤੇ ਹੁਣ ਮਿਲਦੇ ਆਪਾਂ ਅਗਲੀ ਮੀਲ ਦੇ ਉੱਤੇ ਜੀ। ਕਰਕੇ ਆਪਾਂ ਸਿੱਧਾ ਆ ਗਏ ਜਿਮ ਦੇ ਵਿੱਚ ਜੀ, ਵਾਰਮ ਅਪ ਕਰਕੇ। ਅੱਜ ਮੈਂ ਸ਼ੋਲਡਰ ਦੀਆਂ ਐਕਸਰਸਾਈਜ਼ ਲਾਉਣੀ ਸੀ ਇਕੱਲੇ ਸ਼ੋਲਡਰ ਦੀਆਂ। ਡੰਬਲ ਨਾਲ ਪਹਿਲਾਂ ਮੈਂ ਫਰੰਟ ਦੇ ਜਿਹੜੇ ਸ਼ੋਲਡਰ ਸੀਗੇ ਨਾ, ਫਰੰਟ ਦੇ ਲਾਏ, ਇਹਦੇ ਮੈਂ ਟੋਟਲ 3 ਸੈੱਟ ਲਾਏ ਜੀ ਇਹਦੇ ਨਾ। ਫਿਰ ਸਾਈਡ ਸ਼ੋਲਡਰ ਦੀਆਂ ਜਿਹੜੀ ਐਕਸਰਸਾਈਜ਼ ਸੀਗੀਆਂ ਮੈਂ ਉਹ ਲਾਈਆਂ, ਲੈਫਟ ਤੇ ਰਾਈਟ ਦੀਆਂ ਦੋਵਾਂ ਦੀਆਂ। ਤੇ ਫਿਰ ਇਹਦੇ ਵੀ ਮਤਲਬ ਵੀ ਮੈਂ ਰੈਪੀਟੀਸ਼ਨ ਸੀ ਜਿਹੜੇ ਨਾ, ਮੈਂ 15 ਤੋਂ 16 ਰੈਪੀਟੀਸ਼ਨ ਲੱਗਦੇ ਸੀਗੇ। ਤੇ ਇਹਦੇ ਵੀ ਜਿਹੜੇ ਟੋਟਲ ਸੈੱਟ ਸੀਗੇ, ਇਹਦੇ ਘੱਟੋ ਘੱਟ ਮੈਂ 3 ਸੈੱਟ ਇਹਦੇ ਲਾਏ ਸੀਗੇ, ਕਿਉਂਕਿ ਦੇਖੋ ਮੈਂ ਅਲੱਗ-ਅਲੱਗ ਮਸਲ ਦੀ ਅਲੱਗ ਡੇਲੀ WORKOUT ਕਰਦਾ, ਜਿਵੇਂ ਸ਼ੋਲਡਰ ਦੀ ਹੋ ਗਈ, ਚੈਸਟ ਦੀ ਹੋ ਗਈ, ਲੈਗ ਦੀ ਹੋ ਗਈ। ਸੋ ਮੈਂ ਸੋਚਿਆ ਵੀ ਅੱਜ ਹੁਣ ਸ਼ੋਲਡਰ ਦੀ ਲਗਾਉਣਾ। ਇਹ ਐਕਸਰਸਾਈਜ਼ ਲਾਉਣ ਤੋਂ ਬਾਅਦ ਫਿਰ ਮੈਂ ਲਈ ਕੇਬਲ ਕੱਟ ਦੇ ਨਾਲ ਲਾਈ, ਹੈ ਨਾ। ਪਹਿਲਾਂ ਮੈਂ ਰਾਈਟ ਸ਼ੋਲਡਰ ਸੀਗਾ ਜਿਹੜਾ ਮੇਰਾ, ਮੈਂ ਰਾਈਟ ਸ਼ੋਲਡਰ ਦੀ ਐਕਸਰਸਾਈਜ਼ ਲਾਈਆਂ ਕੇਬਲ ਦੇ ਨਾਲ, ਕਿਉਂਕਿ ਦੇਖੋ ਜਿਹੜਾ ਸਾਡਾ ਸ਼ੋਲਡਰ ਆ ਨਾ, ਉਹਦੇ ਨਾਲ ਮਤਲਬ ਵੀ ਸਾਡਾ ਸਾਰੇ ਪਾਸੇ ਨੂੰ ਸਾਨੂੰ WORKOUT ਆ ਜਿਹੜਾ ਉਹ ਕਰਨਾ ਚਾਹੀਦਾ ਵਾ ਸਾਨੂੰ। ਸੋ ਹੁਣ ਫਿਰ ਉਸ ਤੋਂ ਬਾਅਦ ਮੈਂ ਫਿਰ ਲੈਫਟ ਜਿਹੜਾ ਸ਼ੋਲਡਰ ਸੀਗਾ, ਲੈਫਟ ਸ਼ੋਲਡਰ ਦੀ ਵੀ ਮੈਂ ਐਕਸਰਸਾਈਜ਼ ਲਾਈਆਂ ਸੀ। ਜਿਹੜੀ ਮੈਂ ਐਕਸਰਸਾਈਜ਼ ਤੁਹਾਨੂੰ ਮੈਂ ਇਹਦੇ ਨਾਲ ਕਰਕੇ ਦਿਖਾ ਰਿਹਾ ਵਾਂ, ਇਹ ਤੁਹਾਨੂੰ ਮੈਂ ਉਹਦੇ ਨਾਲ ਵੀ ਦਿਖਾਵਾਂਗਾ, ਬੈਂਡ ਨਾਲ ਵੀ ਕਰਕੇ ਦਿਖਾਵਾਂਗਾ ਵੀ ਤੁਸੀਂ ਉਹਦੇ ਨਾਲ ਕਿਵੇਂ ਕਰ ਸਕਦੇ ਹੋ।
ਸੋ ਹਾਂਜੀ ਦੋਸਤੋ, ਆਪਾਂ ਹੁਣ ਲੱਗੇ ਹਾਂ ਜੀ ਕਰਨ ਡਿਨਰ। ਤੇ ਮੈਂ 5 ਕੁ ਵਜੇ ਮੀਲ ਦੇ ਵਿੱਚ ਨਾ ਮੈਂ 150-200 ਗ੍ਰਾਮ ਮੈਂ ਪਪੀਤਾ ਖਾ ਲਿਆ ਸੀ। ਉਹਦੀ ਵੀਡੀਓ ਮੈਂ ਨਹੀਂ ਬਣਾ ਸਕਿਆ ਕਿਉਂਕਿ ਮੈਨੂੰ ਭੁੱਖ ਲੱਗ ਗਈ ਸੀ ਤੇ ਮੈਂ ਫਿਰ ਇਸ ਕਰਕੇ ਮੈਂ ਪਪੀਤਾ ਖਾ ਲਿਆ ਸੀ, ਹਨਾ। ਤੇ ਹੁਣ ਆਪਾਂ ਲੱਗੇ ਜੀ ਕਰਨ ਡਿਨਰ ਤੇ ਠੀਕ ਹੁਣ 8 ਵੱਜ ਗਏ ਆ, 5, 5:30 ਵਜੇ ਆਪਾਂ ਪਪੀਤਾ ਖਾਧਾ ਸੀ ਮੈਂ ਤੇ ਠੀਕ 3 ਘੰਟੇ ਹੋ ਗਏ। ਤੇ ਹੁਣ ਮੈਂ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਲਿਆ ਜੀ ਆ 20 ਗ੍ਰਾਮ ਰਾਈਸ ਆ ਜੀ, 20 ਗ੍ਰਾਮ ਚੌਲ ਆ ਤੇ 3 ਉਬਲੇ ਹੋਏ ਆਂਡੇ, ਜਿਹੜਾ ਇਹਦਾ ਯੈਲੋ ਪਾਰਟ ਆਪਾਂ ਅੰਡਿਆਂ ਦਾ ਕੱਢਤਾ ਜੀ। ਤੇ ਇੱਕ ਕੌਲੀ ਆਪਣੀ ਦਾਲ ਦੀ ਹੈ ਜੀ ਆਪਣੀ, ਹਨਾ। ਇਹ ਦਾਲ ਆ ਜੀ, ਇਹ ਮਤਲਬ ਓਲੀਵ ਆਇਲ ਤੇਲ ਦੇ ਵਿੱਚ ਬਣਾਈ ਹੋਈ ਹੈ, ਓਲੀਵ ਆਇਲ ਤੇਲ ਦੇ ਵਿੱਚ ਦਾਲ ਬਣਾਈ ਆ। ਤੇ 20 ਗ੍ਰਾਮ ਚੌਲ ਹੋ ਗਏ ਤੇ 3 ਆਪਣੇ ਉਬਲੇ ਹੋਏ ਆਂਡੇ ਹੋ ਗਿਆ ਜੀ। ਤੇ ਨਾਲ ਇੱਕ ਪਲੇਟ ਆਪਣੀ ਸਲਾਦ ਦੀ ਹੋ ਗਈ ਹੈ ਜੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਦੋ ਤਿੰਨ ਚੀਜ਼ਾਂ ਐਡ ਕੀਤੀਆਂ ਨੇ, ਗਾਜਰ, ਪਿਆਜ਼, ਦੋ ਛੋਟੇ ਛੋਟੇ ਪੀਸ ਚੁਕੰਦਰ ਦੇ ਕੀਤੇ ਆ, ਖੀਰਾ ਐਡ ਕੀਤਾ ਤੇ ਨਾਲ ਆਪਾਂ ਲਿਆ ਵਾ ਦੋ ਛੋਟੇ ਛੋਟੇ ਪੀਸ ਆਪਾਂ ਨਿੰਬੂ ਦੇ ਲਏ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਇਹ ਆਪਣਾ ਡਿਨਰ ਆ ਜੀ ਇਹ। ਸੋ ਇਹ ਆਪਾਂ ਡਿਨਰ ਕਰਾਂਗੇ ਤੇ ਰਾਤ ਨੂੰ ਸੌਣ ਲੱਗੇ ਤੁਸੀਂ ਗ੍ਰੀਨ ਕੌਫੀ ਜਾਂ ਗ੍ਰੀਨ ਟੀ ਆ ਜਿਹੜਾ ਤੁਸੀਂ ਉਹ ਵੀ ਪੀ ਸਕਦੇ ਹੋ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ diet ਆ ਨਾ ਤੁਸੀਂ ਇਹਨੂੰ ਫੋਲੋ ਕਰ ਲਓ ਤੇ ਰਾਤ ਨੂੰ ਚੌਲ ਆ ਜਿਹੜੇ ਤੁਸੀਂ ਨਾ ਖਾਓ। ਜਿਨ੍ਹਾਂ ਨੇ 10-12 ਕਿਲੋ ਭਾਰ ਘਟਾਉਣਾ ਨਾ, ਚੌਲ ਤੇ ਆਲੂ ਉਹ ਨਾ ਖਾਣ ਰਾਤ ਨੂੰ, ਬਾਕੀ ਸਾਰੀ ਚੀਜ਼ਾਂ ਜਿਹੜੀ ਆ ਉਹ ਖਾ ਸਕਦੇ ਆ। ਆਂਡੇ ਦੀ ਥਾਂ ਤੇ ਤੁਸੀਂ ਜੇ ਆਂਡੇ ਜਾਂ ਚਿਕਨ ਨਹੀਂ ਖਾਂਦੇ ਹੈਗੇ ਤੁਸੀਂ, ਤਾਂ ਤੁਸੀਂ ਇਹਦੀ ਥਾਂ ਤੇ ਤੁਸੀਂ ਪਨੀਰ ਐਡ ਕਰ ਸਕਦੇ ਹੋ ਜੀ। ਸੋ ਇਹ ਡਿਨਰ ਆ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਜਾਂ diet ਨੂੰ ਲੈ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਆਪਣਾ ਜਿਹੜਾ ਵਲੋਗ ਹੈ ਜੀ ਆਪਾਂ ਅੱਜ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।